ਫਰੈਂਡਸ ਲੰਗਰ ਕਮੇਟੀ ਦਾ ਤੇਈਵਾਂ ਵਾਰਸ਼ਿਕ ਲੰਗਰ ਲਗਾਇਆ ਜਾ ਰਿਹਾ ਹੈ ਮਾਂ ਚਿੰਤਪੁਰਨੀ ਦੇ ਦਰਬਾਰ ਤੇ। ਇਹ ਮਾਤਾ ਦੇ ਦਰਬਾਰ ਤੇ ਅ, ਲੰਗਰ ਅਸੀਂ ਹਰ ਸਾਲ ਲਗਾਉਂਦੇ ਹਾਂ, ਜੋ ਆਏ ਜੀਰਾ ਸ਼ਹਿਰ ਦੇ ਸਹਿਯੋਗ ਦੇ ਨਾਲ ਇਹ ਲੰਗਰ ਲਾਇਆ ਜਾਂਦਾ ਹੈ। ਉੱਥੇ ਭਗਤਾਂ ਨੂੰ, ਹਰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਈਆਂ ਨੂੰ ਲੰਗਰ ਛਕਾਇਆ ਜਾਂਦਾ ਹੈ। ਲੰਗਰ ਸਵੇਰ ਤੋਂ ਤਿੰਨ ਦਿਨ ਲੰਗਰ ਚੱਲੇਗਾ, ਪੱਚੀ, ਛੱਬੀ, ਸਤਾਈ ਜੁਲਾਈ ਤੱਕ।
ਸੱਚੇ ਦਰਬਾਰ ਕੀ ਜੈ। ਮਾਂ ਚਿੰਤਪੁਰਨੀ ਦੇ ਦਰਬਾਰ ਤੇ ਸਾਡਾ ਇਹ ਲੰਗਰ ਫਰੈਂਡ ਕਮੇਟੀ ਦਾ ਲੰਗਰ ਜਿਹੜਾ ਹੈ ਤੇ ਤੇਈਵਾਂ ਵਾਰਸ਼ਿਕ ਲੰਗਰ ਹੈ। ਅਸੀਂ ਮਾਂ ਚਿੰਤਪੁਰਨੀ ਦੇ ਦ- ਆਸ਼ੀਰਵਾਦ ਨਾਲ ਹਰ ਸਾਲ ਲੰਗਰ ਲਾਉਣ ਜਾਂਦੇ ਹਾਂ। ਸਾਨੂੰ ਉਹਦੀ ਕਿਰਪਾ ਹੈ, ਇਸੇ ਤਰ੍ਹਾਂ ਹੀ ਬਣੀ ਰਵੇ, ਅਸੀਂ ਭਗਤਾਂ ਦੀ ਸੇਵਾ ਕਰਦੇ ਰਹੀਏ। ਜੀਰੇ ਦੇ ਸੰਯੋਗ ਦੇ ਨਾਲ, ਜੀਰੇ ਦੇ ਸ਼ਹਿਰ ਦੇ ਸੰਯੋਗ ਦੇ ਨਾਲ ਸਮੱਗਰੀ ਵਗੈਰਾ ਜੋ ਵੀ ਦਿੰਦੇ ਆ, ਅਸੀਂ ਲੈ ਕੇ ਜਾਂਦੇ ਆ। ਉਹਨਾਂ ਦੇ ਉਹਨਾਂ ਦੇ ਸਹਿਯੋਗ ਨਾਲ ਇਹ ਸਾਰਾ ਲੰਗਰ ਲੱਗਦਾ ਹੈ।
ਮੈਂ ਬਾਲ ਕ੍ਰਿਸ਼ਨ, ਮੈਂਬਰ ਫਰੈਂਡਸ ਲੰਗਰ ਕਮੇਟੀ ਜੀਰਾ ਵੱਲੋਂ ਇਹ ਜਿਹੜਾ ਸਾਡਾ ਤੇਈਵਾਂ ਵਾਰਸ਼ਿਕ ਲੰਗਰ ਦਾ ਇਹ ਰਾਸ਼ਨ ਦੇ ਟਰੱਕ ਦਾ ਸਮੱਗਰੀ ਸਮੱਗਰੀ ਵਾਲਾ ਟਰੱਕ ਅਸੀਂ ਅੱਜ ਇੱਥੋਂ ਮਾਤਾ ਚਿੰਤਪੁਰਨੀ ਲਈ ਰਵਾਨਾ ਕਰ ਰਹੇ ਹਾਂ, ਜੋ ਕਿ ਲੰਗਰ ਸਾਡਾ ਪੱਚੀ, ਛੱਬੀ ਤੇ ਸਤਾਈ ਤਰੀਕ ਨੂੰ ਰੈਗੂਲਰ ਦਿਨ ਪਰ ਰਾਤ ਉੱਥੇ ਚੱਲੇਗਾ। ਜੀਰੇ ਵਾਲਿਆਂ ਦੇ ਸਹਿਯੋਗ ਦੇ ਨਾਲ ਜੋ ਵੀ ਰਾਸ਼ਨ ਸਮੱਗਰੀ ਇਕੱਠੀ ਹੁੰਦੀ ਹੈ, ਉਹ ਅਸੀਂ ਉੱਥੇ ਜਾ ਕੇ ਲੰਗਰ ਚਲਾਉਂਦੇ ਆ। ਨਾਲ ਸਾਡੇ ਸੇਵਾਦਾਰ ਭਗਤ ਹੈ ਔਰ ਮਾਤਾ ਰਾਣੀ ਦੀ ਸਾਰਿਆਂ ਤੇ ਕਿਰਪਾ ਹੈ। ਮਾਤਾ ਚਿੰਤ ਚਿੰਤਪੁਰਨੀ ਮਾਤਾ ਸਾਰਿਆਂ ਦੇ ਉੱਪਰ ਮਿਹਰਾਂ ਰੱਖੇ, ਜੀਰੇ ਵਾਲਿਆਂ ਤੇ ਮਿਹਰਾਂ ਰੱਖੇ, ਇਹਨਾਂ ਭਗਤਾਂ ਤੇ ਮਿਹਰਾਂ ਰੱਖੇ।